ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ ਦੋਸਤੋ। ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਤੇ ਦੋਸਤੋ, ਅੱਜ ਦੀ ਇਹ ਵੀਡੀਓ ਇਸ ਕਰਕੇ ਹੈ ਕਿ ਜੋ ਆਪਣੀਆਂ ਐਡਮਿਸ਼ਨਸ ਹੋਣੀਆਂ ਸੀਗੀਆਂ, ਜਿਵੇਂ ਤੁਹਾਨੂੰ ਕਿਹਾ ਸੀਗਾ ਕਿ 12 ਤਰੀਕ ਤੱਕ ਐਡਮਿਸ਼ਨਸ ਨੇ ਸਾਰੀਆਂ, ਤਾਂ ਉਹ ਐਡਮਿਸ਼ਨਸ ਜਿਹੜਾ ਬੈਚ ਆਪਣਾ ਉਹ ਫੁੱਲ ਹੋ ਚੁੱਕਿਆ ਇਸ ਮੰਥ ਦਾ। ਤੇ ਹੁਣ ਜਿਹੜੀਆਂ ਐਡਮਿਸ਼ਨਸ ਨੇ ਅਸੀਂ ਰੋਕ ਰਹੇ ਹਾਂ। ਅਗਲੇ ਮਹੀਨੇ ਫਿਰ ਤੋਂ ਆ ਜਿਹੜੀਆਂ ਐਡਮਿਸ਼ਨ ਸ਼ੁਰੂ ਹੋਣਗੀਆਂ 1 ਤੋਂ ਲੈ ਕੇ 5 ਤਰੀਕ ਤੱਕ। ਤੇ ਹੁਣ ਤੁਸੀਂ ਦੇਖ ਰਹੇ ਹੋ ਸਾਡੇ ਬੱਚੇ ਪਿੱਛੇ ਆਹ ਸਾਰੀਆਂ ਕੁੜੀਆਂ ਆਪਣਾ, ਠੀਕ ਹੈ, ਤੇ ਉਸ ਸਾਈਡ ਆਪਣੇ ਮੁੰਡੇ ਸਾਰੇ, ਠੀਕ ਹੈ। ਤੇ ਆਪਾਂ ਸਿਰਫ ਇੱਥੇ ਆਪਣਾ ਲਿਮਟਿਡ ਹੀ ਬੱਚੇ ਰੱਖਦੇ ਹਾਂ, ਓਨੇ ਕੁ ਬੱਚੇ ਰੱਖਦੇ ਹਾਂ ਜਿੰਨੇ ਕਿ ਅਸੀਂ ਸੰਭਾਲ ਪਾਈਏ, ਠੀਕ ਹੈ। ਤਾਂ ਇਸ ਕਰਕੇ ਐਡਮਿਸ਼ਨਸ ਰੋਕ ਰਹੇ ਹਾਂ ਹਾਲੇ। ਤੇ ਬਾਕੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਅਕੈਡਮੀ, ਨੋ ਡਾਊਟ ਵਿਜ਼ਿਟ ਕਦੇ ਵੀ ਕਰ ਸਕਦੇ ਹੋ, ਬਟ ਜਿਹੜੇ ਬੱਚੇ ਹੁਣ ਅਕੈਡਮੀ ਆਉਣ ਦਾ ਸੋਚ ਰਹੇ ਨੇ, ਤੁਸੀਂ ਹਲੇ ਥੋੜ੍ਹਾ ਜਿਹਾ ਹੁਣ ਅਗਲੇ ਮਹੀਨੇ ਫਰਵਰੀ ਦੇ ਵਿੱਚ 1 ਤੋਂ ਲੈ ਕੇ 5 ਤਰੀਕ ਤੱਕ ਐਡਮਿਸ਼ਨਸ ਓਪਨ ਹੋਣਗੀਆਂ, ਤੁਸੀਂ ਉਸ ਟਾਈਮ ਤੇ ਆਪਣੀ ਐਡਮਿਸ਼ਨ ਆ ਜਿਹੜੀ ਅਕੈਡਮੀ 'ਚ ਕਰਵਾਓ ਤੇ ਨਾਲ ਨਾਲ ਜਿਹੜੇ ਨੈਕਸਟ ਬੈਚ ਦੇ ਵਿੱਚ ਆ ਜਿਹੜੀ ਤੁਸੀਂ ਸਟਾਰਟਿੰਗ ਕਰੋ। ਤਦ ਤੱਕ ਦੇ ਲਈ ਹੁਣ ਸਤਿ ਸ਼੍ਰੀ ਅਕਾਲ ਦੋਸਤੋ, ਠੀਕ ਹੈ ਜੀ। ਬਾਕੀ ਅਪਡੇਟਸ ਤੁਹਾਨੂੰ ਦਿੰਦੇ ਰਹਿੰਦੇ ਹਾਂ ਹਰ ਇੱਕ ਚੀਜ਼ ਨੂੰ ਲੈ ਕੇ। ਤੇ ਬਾਕੀ ਮਾਹੌਲ ਵਧੀਆ ਦੇਖ ਰਹੇ ਹੋ ਤੁਸੀਂ ਸਾਰਾ।